ਇੱਕ ਮਹੀਨਾ ਪਹਿਲਾਂ ਫਿਲੀਪੀਨਜ਼ 'ਚ KAPURTHALA ਦੇ ਵਿਅਕਤੀ ਦੀ ਭੇਦ ਭਰੇ ਹਾਲਾਤਾਂ 'ਚ ਮੌਤ ਹੋਈ ਸੀ। MP ਸੰਤ ਸੀਚੇਵਾਲ ਦੇ ਯਤਨਾਂ ਸਦਕਾ ਮਹੀਨੇ ਬਾਅਦ ਲਾਸ਼ ਭਾਰਤ ਪਹੁੰਚੀ।
ਘਟਨਾ ਸਾਰਾ ਸਾਡੇ ਇੱਥੋਂ ਲੈ ਕੇ ਗਏ ਸੀ ਡੈਡੀ ਨੂੰ ਬਾਹਰ, ਸਾਡੇ ਪੜੋਸੀ ਆ, ਤੇ ਲਿਜਾ ਕੇ ਉਧਰ ਬਸ ਉਹਨਾਂ ਨੇ ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜੀ।
ਪਰਿਵਾਰ ਦਾ ਰੋ-ਰੋ ਹੋ ਰਿਹਾ ਬੁਰਾ ਹਾਲ।
ਤੇ ਉਹਨਾਂ ਨੂੰ ਮਾਰ ਕੇ ਸਾਡੇ ਹਵਾਲੇ ਕਰਤਾ। ਉਹ ਬਾਬਾ ਜੀ ਦੀ ਮਿਹਰਬਾਨੀ ਦੇ ਨਾਲ ਆ ਗਏ ਆ, ਉਹਨਾਂ ਨੇ ਤਾਂ ਸਾਨੂੰ ਜਵਾਬ ਦੇ ਦਿੱਤਾ ਸੀ ਜੀ।
ਵਿਦੇਸ਼ ਲਿਜਾਣ ਵਾਲੇ ਗੁਆਂਢੀ ਤੇ ਵੀ ਲੱਗ ਰਹੇ ਨੇ ਗੰਭੀਰ ਆਰੋਪ। ਪਰਿਵਾਰ ਕਾਰਵਾਈ ਦੀ ਕਰ ਰਹੀ ਹੈ ਮੰਗ। KAPURTHALA ਜ਼ਿਲ੍ਹਾ ਦੇ ਪਿੰਡ ਮੇਵਾ ਸਿੰਘ ਵਾਲਾ ਦੇ ਇੱਕ ਵਿਅਕਤੀ ਮਨੀਲਾ 'ਚ ਭੇਦ ਭਰੇ ਹਾਲਾਤਾਂ 'ਚ ਮੌਤ ਹੋ ਗਈ ਸੀ। ਮ੍ਰਿਤਕ ਕੁਲਦੀਪ ਸਿੰਘ ਲਾਲ, ਜਿਸ ਦੀ ਕਿ ਉਮਰ ਕਰੀਬ 55 ਸਾਲ ਤੇ ਪਰਿਵਾਰ ਅਨੁਸਾਰ 19 ਮਹੀਨੇ ਪਹਿਲਾਂ ਹੀ ਕੁਲਦੀਪ ਮਨੀਲਾ 'ਚ ਗਿਆ ਸੀ। ਉਹ ਉੱਥੇ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਖੋਲ੍ਹੇ ਰੈਸਟੋਰੈਂਟ 'ਚ ਕੰਮ ਕਰਦਾ ਸੀ। ਪਰਿਵਾਰ ਅਨੁਸਾਰ ਕੁਲਦੀਪ ਸਿੰਘ ਹਲਵਾਈ ਦੇ ਕੰਮ 'ਚ ਮਾਹਰ ਸੀ। ਇਸੇ ਕਰਕੇ ਹੀ ਉਸਦੇ ਗੁਆਂਢੀਆਂ ਨੇ ਉਸ ਨੂੰ ਫਿਲੀਪੀਨਜ਼ ਨਾਲ ਲੈ ਕੇ ਜਾਣ ਦਾ ਫੈਸਲਾ ਕੀਤਾ। ਉਧਰ ਦੂਜੇ ਪਾਸੇ MP ਸੰਤ ਬਲਵੀਰ ਸਿੰਘ ਸੀਚੇਵਾਲ ਨੇ ਪੀੜਤ ਪਰਿਵਾਰ ਦੀ ਮੰਗ ਤੇ ਕਾਰਵਾਈ ਕਰਦਿਆਂ ਇਸ ਬਾਬਤ ਵਿਦੇਸ਼ ਮੰਤਰਾਲੇ ਨੂੰ ਪੱਤਰ ਲਿਖਿਆ ਸੀ, ਜਿਸ ਤੋਂ ਬਾਅਦ ਕੁਲਦੀਪ ਲਾਲ ਦੀ ਲਾਸ਼ ਵਾਪਸ ਭਾਰਤ ਆ ਸਕੀ। ਉੱਥੇ ਹੀ ਉਸਦੇ ਜੱਦੀ ਪਿੰਡ 'ਚ ਉਸਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਕੁਲਦੀਪ ਲਾਲ ਦੀ ਮਨੀਲਾ 'ਚ 15 ਅਗਸਤ 2024 ਨੂੰ ਮੌਤ ਹੋਈ ਸੀ। ਜ਼ਿਕਰਯੋਗ ਹੈ ਕਿ ਕੁਲਦੀਪ ਲਾਲ ਦਸੰਬਰ 2022 ਵਿੱਚ ਘਰ ਦੀਆਂ ਲੋੜਾਂ ਨੂੰ ਪੂਰੀਆਂ ਕਰਨ ਲਈ ਆਪਣੇ ਗੁਆਂਢੀ ਰਾਹੀਂ ਵਿਦੇਸ਼ ਗਿਆ ਸੀ। ਆਪਣੇ ਸਾਥੀ ਪਿੰਡ ਵਾਸੀ ਦੇ ਕਹਿਣ ਤੇ ਜੋ ਉੱਥੇ ਇੱਕ ਰੈਸਟੋਰੈਂਟ ਖੋਲ੍ਹਣ ਦੀ ਯੋਜਨਾ ਬਣਾ ਰਿਹਾ ਸੀ, ਜਿਨ੍ਹਾਂ ਨੇ ਚੰਗੀ ਤਨਖਾਹ ਅਤੇ ਉਜਵਲ ਭਵਿੱਖ ਦਾ ਦਾਅਵਾ ਕਰਦੇ ਹੋਏ ਕੁਲਦੀਪ ਲਾਲ ਨੂੰ ਉਹਨਾਂ ਦੇ ਨਾਲ ਜਾਣ ਲਈ ਮਨਾ ਲਿਆ, ਪਰ ਜਦੋਂ ਉਹ ਵਿਦੇਸ਼ ਪਹੁੰਚਿਆ ਤਾਂ ਹਾਲਾਤ ਬਦ ਤੋਂ ਬਦਤਰ ਹੋ ਗਏ। ਧੀ ਕੁਲਦੀਪ ਕੌਰ ਅਨੁਸਾਰ ਉਸਦੇ ਪਿਤਾ ਦੀ ਲਗਾਤਾਰ ਕੁੱਟਮਾਰ ਕੀਤੀ ਜਾ ਰਹੀ ਹੈ ਅਤੇ ਉਸ ਨੂੰ ਕਈ ਵਾਰ ਬੇਇੱਜ਼ਤ ਕੀਤਾ ਗਿਆ। ਉਨ੍ਹਾਂ ਸ਼ੰਕਾ ਜ਼ਾਹਰ ਕੀਤੀ ਕਿ ਕੁੱਟਮਾਰ ਦੇ ਕਾਰਨ ਹੀ ਉਸਦੇ ਪਿਤਾ ਦੀ ਮੌਤ ਹੋਈ ਹੈ ਅਤੇ ਆਰੋਪੀਆਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ।
ਸਰ, ਮੇਰਾ ਨਾਂ ਕੁਲਵੀਰ ਕੌਰ ਆ, ਮੇਰੇ ਫਾਦਰ ਸਾਹਿਬ ਦਾ ਨਾਮ ਕੁਲਦੀਪ ਸਿੰਘ ਆ। ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਉਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ। ਮਾਲਕ ਉਹਨਾਂ ਨੂੰ ਬਹੁਤ ਤਰੱਕੀ ਬਖਸ਼ੇ। ਬਸ ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਜੀ।
ਘਟਨਾ ਕੀ ਹੋਈ ਸੀ?
ਘਟਨਾ ਸਾਰਾ ਸਾਡੇ ਇੱਥੋਂ ਲੈ ਕੇ ਗਏ ਸੀ ਡੈਡੀ ਨੂੰ ਬਾਹਰ, ਸਾਡੇ ਪੜੋਸੀ ਆ, ਤੇ ਲਿਜਾ ਕੇ ਉਧਰ ਬਸ ਉਹਨਾਂ ਨੇ ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜੀ ਤੇ ਉਹਨਾਂ ਨੂੰ ਮਾਰ ਕੇ ਸਾਡੇ ਹਵਾਲੇ ਕਰਤਾ। ਉਹ ਬਾਬਾ ਜੀ ਦੀ ਮਿਹਰਬਾਨੀ ਦੇ ਨਾਲ ਆ ਗਏ ਆ, ਉਹਨਾਂ ਨੇ ਤਾਂ ਸਾਨੂੰ ਜਵਾਬ ਦੇ ਦਿੱਤਾ ਸੀ ਜੀ। ਹਾਂਜੀ।
ਇਹ ਕਦੋਂ ਕੁ ਦੀ ਘਟਨਾ ਹੈ?
ਇਹ ਸਰ ਪਿਛਲੇ ਮਹੀਨੇ ਦੀ 15 ਤਰੀਕ ਦੀ ਹੈ। ਹਾਂਜੀ।
ਤੇ ਹੁਣ ਬੋਡੀ ਆ ਗਈ ਵਾਪਸ?
ਹਾਂਜੀ ਸਰ, 19 ਤਰੀਕ, 12 ਤਰੀਕ ਨੂੰ ਆ ਗਈ।
ਕਿੰਨਾ ਬਾਬਾ ਜੀ ਨਾਲ ਕਦੋਂ ਸੰਪਰਕ ਚ ਆਏ?
ਬਾਬਾ ਜੀ ਨੇ 20 ਤਰੀਕ ਨੂੰ, ਪਿਛਲੇ ਮਹੀਨੇ ਦੀ 20 ਤਰੀਕ ਨੂੰ।
ਉਹ ਤੋਂ ਬਾਅਦ ਕੀ ਭਰੋਸਾ ਕੀ ਬਾਬਾ ਜੀ ਨੂੰ ਦਵਾਇਆ ਕਿ ਬੋਡੀ ਵਾਪਸ ਆਊਗੀ?
ਹਾਂਜੀ, ਬਾਬਾ ਜੀ ਨੇ ਬਹੁਤ ਸਾਨੂੰ ਯਕੀਨ ਦਿੱਤਾ ਸੀਗਾ ਕਿ ਵਾਪਸ ਇੰਡੀਆ ਲਾਸ਼ ਆਊਗੀ। ਹਾਂਜੀ, ਬਹੁਤ ਬਹੁਤ ਧੰਨਵਾਦ ਆ ਜੀ ਬਾਬਾ ਜੀ ਨੇ ਜੋ ਆਪਣੇ ਨਾਲ ਬਚਨ ਕੀਤੇ ਸੀ ਪੂਰੇ ਕੀਤੇ ਆ ਜੀ। ਹਾਂਜੀ।
ਅੰਤਿਮ ਸੰਸਕਾਰ ਕਦੋਂ ਹੋਣਾ?
ਸਰ, ਅੱਜ 2:00 ਵਜੇ ਕਰ ਦਾਂਗੇ ਜੀ। ਹਾਂਜੀ।
ਕੋਈ ਹੋਰ ਕਿਸੇ ਕਿਸਮ ਦੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਸਰ ਇਹੀ ਆ ਆਪਣੀ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਬਸ। ਇਹਨਾਂ ਨੇ ਸਾਡੇ ਡੈਡੀ ਨਾਲ ਬਹੁਤ ਮਾੜੇ ਹਾਲਾਤ ਕੀਤੇ ਆ, ਬਹੁਤ ਜ਼ਿਆਦਾ ਗੰਦੇ ਹਾਲਾਤ ਕੀਤੇ ਇਹਨਾਂ ਨੇ। ਹੁਣ ਸਾਨੂੰ ਇਨਸਾਫ ਦਿਵਾਇਆ ਜਾਵੇ ਬਸ, ਸਾਡਾ ਕੋਈ ਨਹੀਂ ਰਹਿ ਗਿਆ। ਮੰਮੀ ਵਿਚਾਰੇ ਵੀ ਇਦਾਂ ਹੀ ਢਿੱਲੇ ਮੱਠੇ ਰਹਿੰਦੇ ਆ, ਸਾਨੂੰ ਇਹੀ ਇੱਕ ਸਹਾਰਾ ਹੀ ਸਾਡਾ, ਇਹ ਵੀ ਇਹਨਾਂ ਨੇ ਖੋਹ ਲਿਆ।
ਕੀ ਕਹਿ ਕੇ ਲੈ ਕੇ ਗਏ ਸੀ ਇੱਥੋਂ?
ਇੱਥੋਂ ਕੰਮ ਕਰਦਾ ਕਹਿ ਕੇ ਲੈ ਕੇ ਗਏ ਸੀਗੇ ਜੀ।
ਇਹ ਹਲਵਾਈ ਦਾ ਕੰਮ ਕਰਦੇ।
ਲੈ ਕੇ ਕਿੱਥੇ ਗਏ ਸੀ?
ਮਨੀਲੇ।
ਕਦੋਂ ਕੁ ਗਏ ਸੀ ਬਾਹਰ ਇਹ?
ਇਹ 2022 ਚ 26 ਤਰੀਕ ਨੂੰ ਜੀ, ਲਾਸਟ ਵਾਲੇ ਮਹੀਨੇ, 12ਵੇਂ ਮਹੀਨੇ ਲੈ ਕੇ ਗਏ ਸੀਗੇ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ 6 ਮਹੀਨੇ ਸਾਡੇ ਨਾਲ ਸਹੀ ਰਹੇ, ਉਸ ਤੋਂ ਬਾਅਦ ਚ ਬਸ ਡੈਡੀ ਦਾ ਇਦਾਂ ਹੀ ਫੋਨ ਆਉਂਦਾ ਰਿਹਾ, ਮੇਰੇ ਨਾਲ ਲੜਾਈ ਝਗੜਾ ਕਰਦੇ ਆ। ਅਖੀਰ ਇਹਨਾਂ ਨੇ ਕੁੱਟਮਾਰ ਕਰਨੀ ਸ਼ੁਰੂ ਕਰਤੀ।
ਜਿਹੜੀ ਮੌਤ ਦਾ ਕਾਰਨ ਕੀ ਸਮਝਦੇ ਹੋ?
ਸਰ, ਉਹਨਾਂ ਨੇ ਹੀ ਮਾਰਿਆ, ਕੁੱਟ-ਕੁੱਟ ਕੇ ਮਾਰਿਆ ਸੀ। ਵੀਡੀਓ ਵੀ ਦਿੱਤੀਆਂ ਤੁਹਾਨੂੰ, ਫੋਟੋ ਵੀ ਦਿੱਤੀਆਂ ਸੀਗੀਆਂ ਵੀ ਉਹਦੇ ਵਿੱਚ ਵੀ ਉਹਨਾਂ ਦੇ ਹਾਲਾਤ ਦੇਖ ਲਓ ਵੀ ਕੀ ਆ। ਕੱਲ ਵੀ CID ਵਾਲੇ ਆਏ ਸੀ, ਉਹਨਾਂ ਨੂੰ ਵੀ ਦਿੱਤੀਆਂ, ਉਹਨਾਂ ਨੇ ਵੀ ਇਹੀ ਕਿਹਾ ਵੀ।